ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਕਦੇ ਸੁਪਨੇ ਵਿੱਚ ਇਹ ਨਜ਼ਰ ਆਇਆ ਹੈ, ਜਾਂ ਫਿਰ ਤੁਸੀਂ ਕਿਤੇ ਲੰਗਰ ਖਾਂਦੇ ਆਪਣੇ ਆਪ ਨੂੰ ਦੇਖਦੇ ਆ, ਜਾਂ ਫਿਰ ਕਿਸੇ ਨੂੰ ਖਾਣਾ ਖਿਲਾ ਰਹੇ ਆ, ਜਾਂ ਫਿਰ ਸੁਪਨੇ ਵਿੱਚ ਤੁਹਾਤੋਂ ਖਾਣਾ ਕੋਈ ਮੰਗਦਾ ਹੈ, ਕਿਸੇ ਨੂੰ ਤੁਸੀਂ ਆਟਾ ਪਾਉਂਦੇ ਹੋ ਸੁਪਨੇ ਵਿੱਚ, ਕੋਈ ਵੀ ਖਾਣੇ ਦੇ ਨਾਲ, ਲੰਗਰ ਦੇ ਨਾਲ ਜੁੜੀ ਹੋਈ ਗੱਲ ਤੁਹਾਨੂੰ ਨਜ਼ਰ ਆ ਰਹੀ ਹੈ ਸੁਪਨੇ ਰਾਹੀਂ, ਤੇ ਉੱਥੇ ਆ ਕੁਝ ਕਰਮ ਜ਼ਰੂਰ ਕਰਨੇ ਜੀ, ਜੋ ਆਪਾਂ ਸਾਂਝੇ ਕਰਾਂਗੇ, ਕਿਉਂਕਿ ਆ ਸਰਾਧਾਂ ਦੇ ਵਿੱਚ ਕਰੋਗੇ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਰਾਹੀਂ ਕੋਈ ਆਟਾ ਮੰਗ ਰਿਹਾ ਹੈ, ਇਹਦਾ ਕੀ ਮਤਲਬ ਹੈ? ਸੋ ਆਪਾਂ ਇਹਦੇ ਬਾਰੇ ਹੀ ਅੱਜ ਗੱਲ ਕਰਨੀ ਹੈ, ਇਸ ਲਈ ਵੀਡੀਓ ਪੂਰੀ ਸੁਣੋ, ਸੁਣ ਕੇ ਇਹ ਕੁਝ ਅਮਲ ਕਰਨ ਦੀ ਕੋਸ਼ਿਸ਼ ਕਰਨੀ ਜੀ। ਜਿਹੜੇ ਨਹੀਂ ਵੀ ਸਰਾਧ ਖਿਲਾਉਂਦੇ, ਨਹੀਂ ਖਿਲਾ ਸਕਦੇ, ਸੋ ਉਹ ਇਸ ਤਰ੍ਹਾਂ ਦਾ ਕੋਈ ਕਰਮ ਕਰ ਸਕਦੇ ਆ। ਸੋ ਕਰਮ ਬਹੁਤ ਤਰੀਕਿਆਂ ਦੇ ਨਾਲ ਕੀਤੇ ਜਾਂਦੇ ਆ। ਜੇਕਰ ਤੁਸੀਂ ਕਦੇ ਇਹ ਕਰਮ ਨਹੀਂ ਕੀਤਾ, ਕਈ ਵਾਰ ਬਹੁਤ ਤਰ੍ਹਾਂ ਦੇ ਕਰਮ ਹੁੰਦੇ ਨੇ, ਜਿਵੇਂ ਹੁਣ ਗੁੱਗਾ ਪੂਜ ਕੇ ਹਟੇ ਆ, ਕਈ ਕਹਿੰਦੇ ਨੇ ਕਿ ਅਸੀਂ ਕਦੇ ਗੁੱਗਾ ਨਹੀਂ ਪੂਜਿਆ। ਸੋ ਇਹ ਸਭ ਦੇ ਨਾਲ ਕੋਈ ਨਾ ਕੋਈ ਸੰਕੇਤ, ਕੋਈ ਨਾ ਕੋਈ ਗੱਲ ਜੁੜੀ ਹੁੰਦੀ ਹੈ, ਸੋ ਜਿਹਨੂੰ ਆਪਾਂ ਸਮਝਣਾ ਹੈ। ਬਹੁਤ ਤਰੀਕਿਆਂ ਦੇ ਨਾਲ ਆਪਾਂ ਕੋਈ ਨਾ ਕੋਈ ਕਰਮ ਕਰ ਸਕਦੇ ਹਾਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਨੂਰ ਦੀਦੀ ਜੀ, ਤੁਹਾਡੀਆਂ ਵੀਡੀਓ ਮੈਂ ਦੇਖਦੀ ਹਾਂ, ਤੁਹਾਡੀਆਂ ਵੀਡੀਓ ਦੇਖ ਕੇ ਮੇਰੀ ਜ਼ਿੰਦਗੀ ਬਦਲ ਗਈ। ਸੋ ਦੇਖੋ ਜੀ, ਇਹ ਇੱਥੇ ਵੀ ਲਿਖਦੇ ਨੇ ਕਿ ਦੀਦੀ ਜੀ ਤੁਹਾਡਾ ਧੰਨਵਾਦ ਜੀ। ਸੋ ਦੇਖੋ, ਧੰਨਵਾਦ ਉਹ ਪਰਮਾਤਮਾ ਦਾ ਕਰੋ। ਜਦੋਂ ਵੀ ਕੋਈ ਕੰਮ ਬਣਦਾ ਹੈ, ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ, ਧੰਨਵਾਦ ਉਸ ਮੁਰਸ਼ਿਦ ਦਾ ਕਰਨਾ ਜਿਹਦੀ ਤੁਸੀਂ ਸੇਵਾ ਕਰਦੇ ਹੋ, ਮਾਲਕ ਦਾ ਨਾਮ ਲੈਣਾ ਹੈ। ਸੋ ਇਹਦੇ ਵਿੱਚ ਹੁਣ ਜੇ ਕਹੀਏ ਕਿ ਅਸੀਂ ਕੁਝ ਕੀਤਾ ਹੈ, ਅਸੀਂ ਤੁਹਾਨੂੰ ਦੱਸਿਆ, ਅਸੀਂ ਕੁਛ ਨਹੀਂ, ਕਰਨ ਕਰਾਉਣ ਵਾਲਾ ਉਹ ਮਾਲਕ ਹੈ। ਜਿਸ ਮਾਲਕ ਨੇ ਜਿਹਦੇ ਥਰੂ ਤੁਹਾਡਾ ਕੋਈ ਕਰਮ ਲਿਖਿਆ ਹੋਇਆ ਆ, ਤੁਹਾਤੋਂ ਕਰਾਉਣਾ ਆ, ਉਹ ਆਪਣੇ ਆਪ ਕਰਵਾ ਦਿੰਦਾ ਹੈ ਸਮਾਂ ਆਉਣ 'ਤੇ। ਨਹੀਂ ਤਾਂ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਆਪਾਂ ਜੁੜ ਸਕਦੇ ਸੀ, ਪਰ ਨਹੀਂ, ਜਦੋਂ ਪਰਮਾਤਮਾ ਦੀ ਆਗਿਆ ਹੋਣੀ ਉਦੋਂ ਹੀ ਉਹ ਕੰਮ ਬਣਦਾ ਹੈ, ਜਦੋਂ ਮਾਲਕ ਦੀ ਇਜਾਜ਼ਤ ਹੋਵੇ। ਸੋ ਧੰਨਵਾਦ ਆਪਣੇ ਪਰਮਾਤਮਾ ਦਾ ਕਰਨਾ, ਤੇ ਇੱਥੇ ਜੋ ਕਰਮ ਦੱਸੀ ਦੇ ਆ, ਉਹ ਜੇਕਰ ਤੁਸੀਂ ਕਰੋਗੇ, ਉਹਦੇ ਨਾਲ ਜ਼ਿੰਦਗੀ ਵਿੱਚ ਤੁਹਾਨੂੰ ਲਾਭ ਹੀ ਮਿਲਣਾ ਆ। ਸੋ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰਦੇ ਜਾਓਗੇ, ਸੋ ਜਿੰਨਾ ਹੋ ਸਕਦਾ ਪਰਮਾਤਮਾ ਲਈ ਟਾਈਮ ਕੱਢਣਾ ਚਾਹੀਦਾ, ਚੰਗੇ ਕਰਮ ਕਰਨੇ ਚਾਹੀਦੇ, ਚੰਗੇ ਕਰਮ ਹੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਹੈ। ਸੋ ਇਹ ਹੁਣ ਤੁਹਾਡੀ ਮਿਹਨਤ ਹੈ ਕਿ ਤੁਸੀਂ ਗੱਲ ਨੂੰ ਸੁਣਿਆ, ਸੁਣ ਕੇ ਹਿਰਦੇ 'ਚ ਵਸਾਇਆ, ਅਮਲ ਕੀਤਾ, ਕਰਮ ਕੀਤਾ, ਤਾਂ ਫਿਰ ਉਸ ਦੇ ਨਾਲ ਹੀ ਇਹ ਸਭ ਕੁਛ ਮਿਲਦਾ ਹੈ। ਸੋ ਜਦੋਂ ਅਸੀਂ ਅਮਲ ਕਰਨਾ ਸਿੱਖ ਲੈਂਦੇ ਹਾਂ, ਗੱਲ ਨੂੰ ਧਿਆਨ ਦੇ ਨਾਲ ਸੁਣ ਕੇ ਸੋਚ ਵਿਚਾਰ ਉੱਤੇ ਕਰਦੇ ਹਾਂ, ਤਾਂ ਫਿਰ ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕੁਝ ਗੱਲਾਂ ਦੇ ਜਵਾਬ ਤਾਂ ਆਪਣੇ ਆਪ 'ਚੋਂ ਹੀ ਮਿਲ ਜਾਂਦੇ ਜਦੋਂ ਸੋਚ ਵਿਚਾਰ ਇਨਸਾਨ ਕਰਦਾ ਹੈ। ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ, ਮਨ ਨੂੰ ਸ਼ਾਂਤ ਰੱਖ ਕੇ ਤੁਸੀਂ ਸਵਾਲ ਪਰਮਾਤਮਾ ਨਾਲ ਕਰਿਆ ਕਰੋ, ਤੁਹਾਨੂੰ ਆਪਣੇ ਆਪ ਤੁਹਾਡੀਆਂ ਗੱਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ ਜੀ। ਸੋ ਬਹੁਤ ਬਹੁਤ ਧੰਨਵਾਦ ਇੱਕ ਅਸੀਂ ਵੀ ਕਰਦੇ ਹਾਂ ਤੁਹਾਡਾ ਕਿ ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ। ਸੋ ਅਮਲ ਕਰੋਗੇ ਤੇ ਜ਼ਿੰਦਗੀ ਤੁਹਾਡੀ ਹੀ ਬਦਲੇਗੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ, ਤੁਸੀਂ ਮੇਰੇ ਕਮੈਂਟ ਦੀ ਵਿਆਖਿਆ ਕੀਤੀ ਤੇ ਮੇਰੇ ਅੱਖਾਂ 'ਚੋਂ ਪਾਣੀ ਆ ਗਿਆ, ਮੇਰਾ ਪੀਰ ਮੇਰੀ ਉਮਰ ਵੀ ਤੁਹਾਨੂੰ ਲਾ ਦੇਵੇ। ਸੋ ਸਾਡਾ ਫਰਜ਼ ਹੈ ਕਿ ਸਹੀ ਰਸਤੇ ਤੇ ਪਾਉਣਾ, ਜੋ ਗੱਲ ਸਹੀ ਹੈ ਉਹਨੂੰ ਸਮਝਾਉਣਾ। ਸੋ ਜਦੋਂ ਤੁਸੀਂ ਗੱਲ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰੋਗੇ ਜਾਂ ਪਰਮਾਤਮਾ ਨਾਲ ਜੁੜੀ ਹੋਈ, ਪਰਮਾਤਮਾ ਦੀ ਵਡਿਆਈ ਹੋ ਰਹੀ ਆ, ਮਹਿਮਾ ਹੋ ਰਹੀ ਆ, ਉਸ ਗੱਲ ਨੂੰ ਜਦੋਂ ਤੁਸੀਂ ਧਿਆਨ ਦੇ ਨਾਲ ਸੁਣੋਗੇ ਤਾਂ ਇਹ ਸਭ ਸੰਕੇਤ ਮਿਲਦੇ ਆ। ਮਨ ਨੂੰ ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਜਦੋਂ ਅਸੀਂ ਆਪਣੇ ਮੁਰਸ਼ਿਦ ਦੀ ਵਡਿਆਈ ਸੁਣਦੇ ਹਾਂ ਕਿਸੇ ਦੇ ਵੀ ਮੂੰਹ 'ਚੋਂ। ਸੋ ਕਈ ਵਾਰ ਇਨਸਾਨ ਪਰੇਸ਼ਾਨੀ 'ਚ ਇੰਨਾ ਕੁ ਘਿਰਿਆ ਹੁੰਦਾ ਹੈ ਕਿ ਕੁਝ ਸਮਝ ਨਹੀਂ ਆਉਂਦੀ ਕੀ ਕਰੀਏ ਤੇ ਕੀ ਨਾ ਕਰੀਏ, ਪਰ ਜਦੋਂ ਵਿਸ਼ਵਾਸ ਮਾਲਕ 'ਤੇ ਹੋਵੇ ਫਿਰ ਮਾਲਕ ਟੁੱਟਣ ਵੀ ਨਹੀਂ ਦਿੰਦਾ, ਕਿਸੇ ਦੇ ਨਾ ਕਿਸੇ ਦੇ ਥਰੂ ਆ ਕੇ ਸਾਨੂੰ ਫਿਰ ਹਿੰਮਤ ਦੇ ਦਿੰਦਾ, ਫਿਰ ਆਪਣੇ ਨਾਲ ਜੋੜ ਲੈਂਦਾ ਹੈ। ਸੋ ਇਹ ਸਭ ਪਰਮਾਤਮਾ ਦੇ ਪਿਆਰ ਦੀਆਂ ਹੀ ਨਿਸ਼ਾਨੀਆਂ ਹੁੰਦੀਆਂ ਆ ਕਿ ਮਾਲਕ ਦੀ ਮਹਿਮਾ ਸੁਣ ਕੇ ਅੱਖਾਂ ਭਰ ਆਉਣੀਆਂ। ਸੋ ਉਹ ਜੋ ਮਾਲਕ ਦੇ ਨਾਮ 'ਤੇ ਅੱਖਾਂ ਵਿੱਚੋਂ ਪਾਣੀ ਵਗਦਾ ਹੈ, ਉਹ ਕੋਈ ਆਮ ਪਾਣੀ ਨਹੀਂ, ਆਮ ਹੰਝੂ ਨਹੀਂ ਹੁੰਦੇ, ਕਿਉਂਕਿ ਮਾਲਕ ਦੀ ਕਿਰਪਾ ਦੇ ਹੁੰਦੇ ਆ। ਮਾਲਕ ਜਦੋਂ ਜਿਹਦੇ 'ਤੇ ਕਿਰਪਾ ਕਰਦਾ ਹੈ ਜਾਂ ਉਹਦੀ ਯਾਦ ਵਿੱਚ ਹੰਝੂ ਅੱਖਾਂ ਵਿੱਚੋਂ ਆਉਂਦੇ ਆ, ਉਦੋਂ ਅੱਖਾਂ ਪਾਕ ਪਵਿੱਤਰ ਹੋ ਜਾਂਦੀਆਂ ਹੈ। ਸੋ ਇਹ ਦੀ ਪੁਤਲੀ ਨੂੰ ਸਾਫ਼ ਕਰ ਦਿੰਦਾ ਹੈ ਮਾਲਕ, ਜੋ ਉਹਦੀ ਯਾਦ ਵਿੱਚ ਹੰਝੂ ਵਗਦੇ ਨੇ। ਸੋ ਇਹ ਬਹੁਤ ਅਨਮੋਲ ਹੰਝੂ ਹੁੰਦੇ ਨੇ ਜਿਹਦੀ ਵਜ੍ਹਾ ਨਾਲ ਅੱਖਾਂ ਪਾਕ ਪਵਿੱਤਰ ਹੋ ਜਾਂਦੀਆਂ ਹੈ। ਸੋ ਕੋਸ਼ਿਸ਼ ਇਹੀ ਕਰੋ ਜੀ, ਹਰ ਰੋਜ਼ ਪਰਮਾਤਮਾ ਲਈ ਸਮਾਂ ਕੱਢੋ। ਜਿੰਨਾ ਸਮਾਂ ਤੁਸੀਂ ਕੱਢੋਗੇ ਉਨਾ ਹੀ ਜ਼ਿੰਦਗੀ ਵਿੱਚ ਲਾਭ ਪਾਓਗੇ। ਸੋ ਪਰਮਾਤਮਾ ਤੋਂ ਬਗੈਰ ਹਰ ਇੱਕ ਇਨਸਾਨ ਅਧੂਰਾ ਹੈ, ਪਰਮਾਤਮਾ ਤੋਂ ਬਗੈਰ ਕੱਖ ਦਾ ਵੀ ਨਹੀਂ ਹੈ ਇਨਸਾਨ। ਸੋ ਇਸ ਲਈ ਮੁਰਸ਼ਿਦ ਦੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰਤ ਪੈਂਦੀ ਅਤੇ ਬਹੁਤ ਹੀ ਜ਼ਿਆਦਾ ਅਹਿਮੀਅਤ ਹੁੰਦੀ ਹੈ। ਸੋ ਆਪਣੇ ਮਾਲਕ ਨੂੰ ਰਾਜੀ ਰੱਖਣਾ, ਸੋ ਪਰਮਾਤਮਾ ਇਸੇ ਤਰ੍ਹਾਂ ਤੁਹਾਡੇ 'ਤੇ ਕਿਰਪਾ ਬਣਾਈ ਰੱਖੇ। ਸੋ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ। ਸੋ ਜਿਹੜਾ ਇਨਸਾਨ ਦਿਲੋਂ ਕੋਈ ਗੱਲ ਨੂੰ ਸੁਣਨ ਦੀ ਕੋਸ਼ਿਸ਼ ਕਰੇਗਾ, ਮਨ ਲਗਾ ਕੇ ਸੁਣੇਗਾ, ਸੋ ਉਹਦੇ 'ਤੇ ਕੁਝ ਨਾ ਕੁਝ ਅਸਰ ਤਾਂ ਉਹ ਪਰਮਾਤਮਾ ਫਿਰ ਦਿਖਾਉਂਦਾ ਹੀ ਹੈ, ਕਿਉਂਕਿ ਪਰਮਾਤਮਾ ਦੀ ਮਹਿਮਾ ਹੈ, ਉਹਦੀ ਵਡਿਆਈ ਹੈ। ਉਹਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣ ਕੇ ਜਦੋਂ ਤੁਸੀਂ ਇੰਨਾ ਆਨੰਦ ਵਿੱਚ ਆਉਂਦੇ ਹੋ ਤੇ ਉਹ ਮਾਲਕ ਆਪਣੀ ਕਿਰਪਾ ਹੀ ਤੁਹਾਨੂੰ ਦਿਖਾ ਰਿਹਾ ਹੈ ਕਿ ਵਾਕਈ ਮੈਂ ਤੇਰੇ ਨਾਲ ਹਾਂ, ਹਿੰਮਤ ਨਾ ਹਾਰ। ਸੋ ਕਦੇ ਇਨਸਾਨ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਬਾਕੀ ਪਰਮਾਤਮਾ ਆਪ ਸਭ ਕੁਝ ਸਹੀ ਕਰ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਕਿ ਜਿਹਨੂੰ ਵੀ ਸੁਪਨੇ ਰਾਹੀਂ ਇਹ ਸਭ ਕੁਝ ਨਜ਼ਰ ਆਉਂਦਾ ਹੈ ਦਾਨ ਪੁੰਨ, ਤੇ ਉਹ ਇਸ ਮਹੀਨੇ ਜੇਕਰ ਸਰਾਧਾਂ ਦੇ ਵਿੱਚ ਇਹ ਦਾਨ ਪੁੰਨ ਕਰ ਦੇਣ ਤਾਂ ਬਹੁਤ ਹੀ ਚੰਗਾ ਹੋਵੇਗਾ।
ਸੋ ਇਹਨਾਂ ਦਿਨਾਂ ਵਿੱਚ ਕੀਤਾ ਹੋਇਆ ਦਾਨ ਪੁੰਨ ਵੱਧਦਾ ਫੁੱਲਦਾ ਹੈ। ਸੋ ਆਪਣੇ ਪਿੱਤਰਾਂ ਲਈ ਜਦੋਂ ਅਸੀਂ ਕੁਝ ਕਰਦੇ ਹਾਂ, ਆਪਣੇ ਬਜ਼ੁਰਗਾਂ ਲਈ ਸਮਾਂ ਕੱਢਦੇ ਹਾਂ, ਉਹਨਾਂ ਦੇ ਨਾਮ 'ਤੇ ਦਾਨ ਪੁੰਨ ਕਰਦੇ ਹਾਂ, ਤੇ ਉਹ ਦਾਨ ਪੁੰਨ ਵੱਧਦਾ ਫੁੱਲਦਾ ਹੈ ਜਿੰਨਾ ਵੀ ਤੁਸੀਂ ਕਰੋਗੇ। ਸੋ ਹੁਣ ਆਪਾਂ ਇੱਥੇ ਗੱਲ ਇਹ ਕਰਨੀ ਹੈ ਕਿ ਜਿਹੜੇ ਸਰਾਧ ਨਹੀਂ ਕਰਦੇ, ਸੋ ਉਹਨਾਂ ਨੂੰ ਕਿਹੜਾ ਕਰਮ ਕਰਨਾ ਚਾਹੀਦਾ ਆ ਖਾਸ ਕਰਕੇ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਪੂਰੀ ਸੁਣ ਜ਼ਰੂਰ ਲੈਣਾ ਜੀ, ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਸੁਣ ਲਈ ਹੈ। ਜੇਕਰ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਹੀ ਚੱਲਦੇ ਹਾਂ। ਸੋ ਦੇਖੋ ਜੀ, ਜੇਕਰ ਤੁਸੀਂ ਸਰਾਧ ਨਹੀਂ ਕਰ ਸਕਦੇ, ਕੋਈ ਤੁਹਾਨੂੰ ਇਹੋ ਜਿਹੀ ਪ੍ਰੋਬਲਮ ਲੱਗਦੀ ਹੈ ਕਿ ਜੇਕਰ ਇੱਕ ਵਾਰ ਅਸੀਂ ਇਹ ਕਰਮ ਕਰ ਦਿੱਤਾ ਤਾਂ ਸਾਨੂੰ ਹਰ ਸਾਲ ਕਰਨਾ ਪਵੇਗਾ। ਕਈ ਇਹਨਾਂ ਗੱਲਾਂ ਤੋਂ ਵੀ ਡਰਦੇ ਹੈ ਕਿ ਅਸੀਂ ਅੱਜ ਕਿਸੇ ਦੇ ਮਗਰ ਲੱਗ ਕੇ ਕਰਮ ਕਰ ਦਿੱਤਾ ਤਾਂ ਫਿਰ ਉਹ ਸਾਨੂੰ ਕਰਮ ਵਾਰ-ਵਾਰ ਕਰਨਾ ਪਵੇਗਾ ਜਾਂ ਅਸੀਂ ਇਸ ਬੰਧਨ 'ਚ ਬੱਝ ਜਾਵਾਂਗੇ। ਸੋ ਦੇਖੋ, ਜੇਕਰ ਤੁਸੀਂ ਪਹਿਲਾਂ ਤੋਂ ਹੀ ਇਹ ਕਰਮ ਨਹੀਂ ਕੀਤਾ, ਤੁਹਾਡਾ ਮਨ ਸਾਫ਼ ਹੈ, ਤੁਸੀਂ ਬਜ਼ੁਰਗਾਂ ਦੀ ਸੇਵਾ ਅੱਜ ਵੀ ਕਰ ਰਹੇ ਹੋ।
ਜੋ ਆਪਾਂ ਜਿਉਂਦੇ ਜੀ ਬਜ਼ੁਰਗਾਂ ਦੀ ਸੇਵਾ ਕਰ ਲੈਂਦੇ ਹਾਂ, ਸੋ ਉਹਦੇ ਨਾਲ ਦੀ ਰੀਸ ਨਹੀਂ, ਕਿਉਂਕਿ ਜਿਉਂਦਿਆਂ ਦੀਆਂ ਅਸੀਸਾਂ ਲੈ ਲੈਣੀਆਂ, ਸੋ ਉਹ ਅਸੀਸਾਂ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ। ਸੋ ਇਸ ਕਰਕੇ ਜੇਕਰ ਤੁਸੀਂ ਇਹ ਕਰਮ ਨਹੀਂ ਕਰ ਸਕਦੇ ਕਿ ਅਸੀਂ ਪਹਿਲਾਂ ਤੋਂ ਲੈ ਕੇ ਕੀਤਾ ਨਹੀਂ, ਸਿਰਫ ਵਿਸ਼ਵਾਸ ਹੈ ਕਿ ਉਹ ਮਾਲਕ ਸਾਡੇ ਨਾਲ ਹੈ ਅਤੇ ਅਸੀਂ ਕਿਸੇ ਬਜ਼ੁਰਗ ਦਾ ਮਨ ਨਹੀਂ ਦੁਖਾਇਆ, ਸੋ ਫਿਰ ਕੋਈ ਲੋੜ ਨਹੀਂ ਹੈ ਤੁਹਾਨੂੰ ਇਹ ਸਭ ਕਰਮ ਕਰਨ ਦੀ, ਕਿਉਂਕਿ ਜਿਹਦੇ ਮਨ ਵਿੱਚ ਇੱਕ ਅਲੱਗ ਹੀ ਕਿਰਨ ਹੁੰਦੀ ਹੈ, ਵਿਸ਼ਵਾਸ ਹੁੰਦਾ ਹੈ ਕਿ ਅਸੀਂ ਇਹ ਕਰਮ ਨਾ ਵੀ ਕੀਤਾ ਤਾਂ ਸਾਡੇ 'ਤੇ ਵੈਸੇ ਹੀ ਕਿਰਪਾ ਰਹਿਣੀ, ਕਿਉਂਕਿ ਅਸੀਂ ਉਹਨਾਂ ਦੀਆਂ ਜਿਉਂਦੇ ਜੀ ਅਸੀਸਾਂ ਲੈ ਲਈਆਂ ਆ, ਸੋ ਸੇਵਾ ਕਰ ਲਈ ਆ, ਸੋ ਸੇਵਾ ਦਾ ਫਲ ਉਹ ਫਿਰ ਹਮੇਸ਼ਾ ਹੀ ਨਾਲ ਰਹਿੰਦਾ ਹੈ। ਸੋ ਗੱਲ ਇੰਨੀ ਕੁ ਹੈ ਕਿ ਜੇਕਰ ਕਿਤੇ ਮਨ ਕਰੇ ਕਿ ਅਸੀਂ ਉਹਨਾਂ ਦੇ ਨਾਮ 'ਤੇ ਕੁਝ ਕਰਮ ਕਰਨਾ ਹੈ, ਤਾਂ ਉੱਥੇ ਕੀ ਕਰਨਾ ਕਿ ਤੁਹਾਡੇ ਗੋਤ ਵਿੱਚ, ਕਿਉਂਕਿ ਹਰ ਇੱਕ ਦੇ ਗੋਤ ਵਿੱਚ ਇੱਕ ਥਾਂ ਵੀ ਕਈ ਵਾਰ ਦਰਬਾਰ 'ਤੇ ਅੰਨ ਪਾਣੀ ਲਗਾ ਦਿੱਤਾ ਜਾਂਦਾ ਹੈ ਸਰਾਧਾਂ ਦੇ ਵਿੱਚ, ਅਤੇ ਉੱਥੇ ਤੁਸੀਂ ਸੁੱਕਾ ਸਰਾਧ ਲੈ ਕੇ ਦੇ ਸਕਦੇ ਆ। ਜੋ ਵੀ ਚੀਜ਼ ਤੁਹਾਡੇ ਚੜ੍ਹਦੀ ਹੈ, ਬਣਾਉਂਦੇ ਆ ਲੰਗਰ ਦੇ ਵਿੱਚ, ਉਹ ਤੁਸੀਂ ਸੁੱਕੀਆਂ ਚੀਜ਼ਾਂ ਲੈ ਕੇ ਦਾਨ ਕਰ ਸਕਦੇ ਆ। ਸੋ ਜਿਨ੍ਹਾਂ ਨੂੰ ਇਹ ਵਿਚਾਰਾਂ ਆ ਰਹੀਆਂ, ਸੁਪਨੇ ਆ ਰਹੇ ਆ ਅੰਨ ਪਾਣੀ ਦੇ ਨਾਲ ਜੁੜੇ ਹੋਏ, ਸੋ ਖਾਸ ਕਰਕੇ ਇਹ ਕਰਮ ਕਰ ਦੇਣ ਤਾਂ ਚੰਗੀ ਗੱਲ ਹੈ। ਜੇਕਰ ਸਰਾਧ ਕਰਾਉਂਦੇ ਹੋ ਤਾਂ ਵੀ ਵਧੀਆ ਗੱਲ ਹੈ, ਜੇਕਰ ਨਹੀਂ ਕਰਾਉਂਦੇ ਹੋ ਤਾਂ ਤੁਸੀਂ ਸੁੱਕਾ ਸਰਾਧ ਲੈ ਕੇ ਆਪਣੇ ਗੋਤ ਦੇ ਵਿੱਚ ਜਿੱਥੇ ਤੁਹਾਡੇ ਡੇਰਾ ਬਣਿਆ ਹੋਇਆ ਜਾਂ ਫਿਰ ਜਿੱਥੇ ਵੀ ਤੁਹਾਡੇ ਲਾਗੇ ਲੰਗਰ ਲੱਗਦਾ ਹੈ, ਜੇਕਰ ਉੱਥੇ ਤੁਸੀਂ ਆਪਣੇ ਬਜ਼ੁਰਗਾਂ ਦਾ ਨਾਮ ਲੈ ਕੇ ਦਾਨ ਪੁੰਨ ਕਰ ਦਿੰਦੇ ਹੋ ਤਾਂ ਇਹਦੇ ਨਾਲ ਮਾਲਕ ਦੀ ਕਿਰਪਾ, ਬਜ਼ੁਰਗਾਂ ਦੀ ਕਿਰਪਾ ਰਹਿੰਦੀ ਹੈ। ਸੋ ਉਹਨਾਂ ਦਾ ਨਾਮ ਲੈ ਕੇ ਤੁਸੀਂ ਦਾਨ ਪੁੰਨ ਜਿਸ ਵੀ ਚੀਜ਼ ਦਾ ਕਰਨਾ ਚਾਹੁੰਦੇ ਹੋ, ਇਸ ਮਹੀਨੇ ਆਹ ਦਿਨਾਂ ਦੇ ਵਿੱਚ ਤੁਸੀਂ ਕਰ ਸਕਦੇ ਹੋ। ਸੋ ਬਜ਼ੁਰਗਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ। ਸੋ ਜਿਨ੍ਹਾਂ ਦੇ ਘਰ ਵਿੱਚ ਗੱਦੀ ਚੱਲਦੀ ਹੈ, ਸੋ ਉਹਨਾਂ ਨੂੰ ਤਾਂ ਖਾਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੀ ਪੈਂਦਾ ਹੈ। ਜਿਨ੍ਹਾਂ ਦੇ ਬਜ਼ੁਰਗ ਸੇਵਾ ਕਰ ਗਏ ਆ, ਗੱਦੀ ਲੱਗੀ ਹੋਈ ਆ, ਸੋ ਉਹ ਖਾਸ ਕਰਕੇ ਇਹ ਕਰਮ ਕਰਨ ਜੀ। ਸੋ ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ, ਕਿਉਂਕਿ ਵੀਡੀਓ ਆਪਾਂ ਪਹਿਲਾਂ ਵੀ ਇੱਕ ਸਰਾਧਾਂ ਤੇ ਪਾਈ, ਉਹਦੇ ਵਿੱਚ ਦੱਸਿਆ ਹੈ ਕਿ ਜੋ ਅਸੀਂ ਕਰਮ ਕਰਦੇ ਹਾਂ ਉਹ ਕਿਸ ਤਰ੍ਹਾਂ ਨਾਲ ਉਹਨਾਂ ਦੇ ਮੂਹਰੇ ਆਉਂਦਾ ਹੈ ਤੇ ਉਹ ਕਰਮ ਕਿਸ ਤਰ੍ਹਾਂ ਲੱਗਦਾ ਹੈ। ਸੋ ਹੁਣ ਆਪਾਂ ਇੱਥੇ ਇਜਾਜ਼ਤ ਚਾਹੁੰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।